ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਕਸਬਾ ਘੁਮਾਣ ਵਿੱਚ ਬੀਤੀ ਸ਼ਾਮ ਜੰਬਾ ਕਲੈਕਸ਼ਨ ਉੱਪਰ ਬੈਠੇ ਨੌਜਵਾਨ ਉੱਪਰ ਇੱਕ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ। ਘੁਮਾਣ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਕੁਝ ਘੰਟਿਆਂ ਵਿੱਚ ਹੀ ਫਾਇਰਿੰਗ ਕਰਨ ਵਾਲੇ ਨੌਜਵਾਨ ਨੂੰ ਕੀਤਾ ਕਾਬੂ। ਆਓ ਵਿਖਾਉਂਦੇ ਹਾਂ ਤੁਹਾਨੂੰ Apj news punjab ਦੀ ਖਾਸ ਰਿਪੋਰਟ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan.
ਇਹ ਵੀ ਸਬੰਧ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਤੇ ਕਸੂਰ ਸਿਰਫ ਇੰਨਾ ਕੁ ਆ ਵੀ ਇਹ ਨਾ ਇੱਕ ਅੱਜ ਤੋਂ ਕੋਈ 5-7 ਦਿਨ ਪਹਿਲਾਂ, ਹਫ਼ਤਾ 10 ਦਿਨ ਲਾ ਲਓ ਤੁਸੀਂ, ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ, ਮੇਰਾ ਭਤੀਜਾ ਜਸ਼ਨ, ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾਂ ਸੁੱਟਾਂ ਲਾਈਆਂ ਸੀ ਉਹਨਾਂ ਨੇ।
ਕੀ ਨਾਂ ਜਿਹਨੇ ਲਾਈਆਂ, ਉਹਦਾ ਨਾਂ ਕੀ?
ਉਹ ਜਸ਼ਨ ਆ, ਆਪਣਾ ਜਸ਼ਨ ਕਹਿੰਦੇ ਵਾ, ਸਾਜਨ ਪੁੱਤਰ ਬਾਊ ਰਾਮ। ਇਹ ਨਾ ਪਹਿਲਾਂ ਹੋਇਆ ਤਾਂ ਮੈਂ ਬਿਠਾ ਕੇ ਰਾਜੀਨਾਮਾ ਕਰਵਾਤਾ, ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣੀ ਕੋਈ ਗੱਲ। ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਰੰਜਿਸ਼ ਰੱਖੀ ਮਾੜੀ ਵਿੱਚ ਮਨ 'ਚ, ਹਨਾ। ਮੈਂ ਬਟਾਲੇ ਗਿਆ, ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ, ਮੈਂ ਅਕਸਰ ਹੀ ਉਹਨੂੰ ਬਿਠਾ ਕੇ ਚੱਲ ਜਾਂਦਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ। ਤੇ ਬਿਠਾ ਕੇ ਗਿਆ ਵਾਂ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਠਾਂ ਠਾਂ ਹੋ ਪਿਆ ਵਾ ਔਰ ਮੇਰੇ ਬਾਰੇ ਪੁੱਛਣ ਲੱਗ ਗਿਆ ਵਾ ਵੀ ਕਿੱਥੇ ਗਿਆ।
ਮੁੰਡਾ ਤੁਹਾਡੇ ਕੋਲ ਕੰਮ ਕਰਦਾ ਸੀ?
ਹਾਂ, ਮੇਰੇ ਕੋਲ ਭਤੀਜਾ ਮੇਰਾ, ਮੈਂ ਦੁਕਾਨ ਤੇ ਬਹਿ ਜਾਂਦਾ ਨਾ ਆ ਕੇ ਮੇਰੇ ਕੋਲ।
ਠੀਕ।
ਤੇ ਆ ਕੇ ਤੇ ਬਾਅਦ ਚ ਉਹਨਾਂ ਤਾਂ ਠਾਂ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ। ਜਦੋਂ ਪਿਸਤੌਲ ਕੱਢਿਆ, ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ, ਉਹਨੇ ਮਗਰੋਂ ਗੋਲੀਆਂ ਮਾਰੀਆਂ ਨੇ। ਇੱਕ ਗੋਲੀ ਜਿਹੜੀ ਆ ਉਹ ਛੋਟੇ ਹਾਥੀ 'ਚ ਵੱਜੀ ਆ, ਠੀਕ ਹੈ ਨਾ। ਤੇ ਉਹ ਮਹਾਂ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੋਇਆ, ਹੈ ਵੀ ਇਕੱਲਾ ਇਕੱਲਾ ਹੀ ਵਿਚਾਰਾ ਉਹ, ਤੇ ਉਹਦਾ ਨੁਕਸਾਨ ਹੋ ਜਾਣਾ ਸੀ, ਉਹਨੇ ਕੁਝ ਵੀ ਹੋ ਸਕਦਾ ਸੀ।
ਇਹ ਪਰ ਸਰੇਆਮ ਬਾਜ਼ਾਰ ਦੇ ਵਿੱਚ?
ਸ਼ਰੇਆਮ ਬਾਜ਼ਾਰ ਦੇ ਵਿੱਚ, ਸਾਰੇ ਬਾਜ਼ਾਰ ਗਵਾਹ ਵਾ, ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ।
ਕਿੰਨਾ ਕੁ ਟਾਈਮ ਸੀ ਸਰ?
ਇਹ ਕੋਈ ਹੋਣਾ 6:30 ਦੇ ਕਰੀਬ ਦਾ ਟਾਈਮ ਹੋਣਾ।
ਸ਼ਾਮ ਦਾ ਹੀ?
ਹਾਂ, ਸ਼ਾਮ ਦਾ ਟਾਈਮ ਜੀ। ਹਾਂਜੀ।
ਠੀਕ।
ਤੇ ਬਾਕੀ ਪਤਾ ਗੱਲ ਕੀ ਆ, ਵੇਖੋ, ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ।
ਔਰ ਉਹਨਾਂ ਨੇ 20-25 ਮਿੰਟ 'ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬਣਦੀ ਕਾਰਵਾਈ ਡੀਐਸਪੀ ਹਰਕਿਸ਼ਨ ਜੀ ਜਿਹੜੇ ਆ, ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ, ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਹੈ।
ਤੇ ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਗੁਰਜੀਤ ਸਿੰਘ ਜੀ, ਮੈਂਬਰ ਪੰਚਾਇਤ ਦਾ, ਪਹਿਲਾਂ ਵੀ ਮੈਂਬਰ ਪੰਚਾਇਤ ਰਿਹਾ ਮੈਂ ਤੇ ਹੁਣ ਵੀ ਮੌਜੂਦਾ ਜੀ, ਦੋ ਵਾਰ ਦੋ ਟਰਮ 'ਚ ਹੋ ਗਿਆ ਜੀ ਮੈਂ।
ਠੀਕ ਹੈ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਮੈਂ ਤਾਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਆ, ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਹੁੰਦੀ, ਉਹਨੂੰ ਲਾਇਸੈਂਸ ਨਾ ਇਸ਼ੂ ਕੀਤਾ ਜਾਵੇ। 18 ਸਾਲ ਦੀ ਜਿਹੜੀ ਉਮਰ ਆ ਨਾ, ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੌਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ। ਵੈਪਨ ਦੀ 30 ਸਾਲ ਤੋਂ ਘੱਟ ਉਮਰ ਨਾ ਹੋਵੇ। ਪਹਿਲੇ ਨੰਬਰ ਦਾ ਪਿਛੋਕੜ ਫੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ, ਇਹ ਕੀ ਹੈ, ਇਹ ਵਾਕਈ ਇਹ ਰੱਖਣ ਯੋਗ ਹੈਗਾ ਅਸਲਾ, ਠੀਕ ਹੈ, ਇਹਨੂੰ ਇਸ਼ੂ ਨਾ ਹੋਵੇ, ਲਾਇਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ, ਕਿਉਂਕਿ ਇਦਾਂ ਦੇ ਹੋਊਗਾ ਤੇ ਫਿਰ ਤੇ ਅੱਤਵਾਦ ਬਣਨ ਦਾ ਟਾਈਮ ਨਹੀਂ ਲੱਗਣਾ। ਠੀਕ ਹੈ ਜੀ। ਬਾਕੀ ਇਹ ਹੈ ਵੀ ਤਹਿ ਦਿਲੋਂ ਧੰਨਵਾਦ ਐਸਓ ਸਾਹਿਬ ਦਾ ਵੀ ਹੈ, ਡਿਪਟੀ ਸਾਹਿਬ ਦਾ ਵੀ, ਜਿਨ੍ਹਾਂ ਨੇ ਪੂਰੀ ਕਾਰਵਾਈ ਕੀਤੀ ਆ। ਉਹਨਾਂ ਵੱਲੋਂ ਮੈਨੂੰ ਕੋਈ ਕੰਪਲੇਂਟ ਨਹੀਂ ਹੈ। ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ 20-25 ਮਿੰਟ 'ਚ ਉਹਨਾਂ ਨੇ ਅਰੈਸਟ ਕੀਤੀ ਆ ਉਹਦੀ।
ਉਹਦੇ ਉੱਤੇ ਇਹਨੇ ਚਲਾਈ ਸੀ। ਇਸੇ ਪਿੰਡ ਦਾ ਰਹਿਣ ਵਾਲਾ ਸਾਜਨਪ੍ਰੀਤ ਸਿੰਘ, ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ, ਉਸੇ ਰੰਜਿਸ਼ ਦੇ ਵਿੱਚ ਰਾਤੀ ਇਹਨੇ ਗੋਲੀ ਚਲਾਈ ਸੀ ਉਹਦੇ ਉੱਤੇ, ਤਿੰਨ ਰਾਉਂਡ ਫਾਇਰ ਕੀਤੇ ਸੀਗੇ ਤੇ ਉਸੇ ਵੇਲੇ ਤੁਰੰਤ ਮੁਕੱਦਮਾ ਦਰਜ ਕਰਕੇ ਤੇ ਸਾਜਨਪ੍ਰੀਤ ਨੂੰ ਰਾਤ ਹੀ ਰਾਤੀ 10:30, 11 ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਟਲ ਨਾਲ ਚਲਾਈ ਸੀ, ਪਿਸਟਲ ਬਰਾਮਦ ਕਰ ਲਿਆ ਵਾ।
ਸਰ, ਪਿਸਟਲ ਜਿਹੜਾ ਉਹ ਲਾਇਸੈਂਸ ਸੀ ਕਿ ਜਾਂ?
ਪਿਸਟਲ ਇਹਦਾ ਲਾਇਸੈਂਸੀ।
ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ, ਉਹ ਕਿਵੇਂ ਆ ਜੀ?
ਬੈਕਗ੍ਰਾਉਂਡ ਇਹਦੇ ਤੇ ਜੋ ਸਾਜਨਪ੍ਰੀਤ ਦੋਸ਼ੀ ਹੈ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ, ਇਹਦਾ ਲਾਇਸੈਂਸ ਵੀ ਕੈਂਸਲ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ।
ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ?
ਇਹਨੂੰ ਰਾਤੀ ਇੱਥੋਂ ਇਲਾਕੇ 'ਚੋਂ ਗ੍ਰਿਫਤਾਰ ਕਰ ਲਿਆ ਸੀਗਾ। ਆਪਾਂ 2-2.5 ਘੰਟੇ ਦੇ ਵਿੱਚ ਵਿੱਚ ਆਪਣੀਆਂ ਪੁਲਿਸ ਪਾਰਟੀਆਂ ਦੋ ਭੇਜ ਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ।
ਤੇ ਜਿਹੜੀ ਗੋਲੀ ਚਲਾਈ ਹੈ, ਸਰ, ਹਵਾ ਫਾਇਰ ਕੀਤਾ ਕਿ ਜਾਂ ਸਿੱਧੀ?
ਨਹੀਂ, ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾਈ ਹੈ, ਕਿਉਂਕਿ ਇੱਕ ਜਿਹੜਾ ਗੋਲੀ ਸੀਗੀ ਉੱਥੇ ਇੱਕ ਨੱਤ ਪਿੰਡ ਦਾ ਖੜਾ ਸੀਗਾ ਛੋਟਾ ਹਾਥੀ ਵਹੀਕਲ, ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸਾਈਡ ਵਾਲੇ ਬੰਨੇ ਵੱਜੀ ਸੀਗੀ। ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇਣ ਦੀ ਨੀਅਤ ਨਾਲ ਉਹਦੇ ਤੇ ਇਹਨੇ ਚਲਾਈ ਹੈਗੀ ਆ।
ਕੋਈ ਸੀਸੀਟੀਵੀ ਕੈਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ?
ਸੀਸੀਟੀਵੀ ਉਹਨਾਂ ਦੀਆਂ ਦੁਕਾਨਾਂ ਤੇ ਕੈਮਰੇ ਲੱਗੇ ਨੇ, ਦਿਸ਼ਾ ਆਉਂਦਾ ਵਿੱਚ।
ਹਾਂਜੀ, ਤੇ ਮੁਕੱਦਮਾ?
ਮੁਕੱਦਮਾ ਦਰਜ ਕਰਕੇ ਅੱਜ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ।
Okay, thanks.
Thank.